ਤੇ ਬਦੀਨ ਹੋਣ ਲੱਗ ਰਿਹਾ ਰਾਤ ਦੇ, ਬਈ ਕੋਈ ਕਿਸੇ ਦੀ ਸੁਣਦਾ ਨਹੀਂ ਹੈਗਾ।
ਲੱਗੇ ਨੇ ਪ੍ਰਾਈਵੇਟ?
ਦੋ ਬੰਦੇ ਨੇ।
ਕਿੰਨੇ ਪੈਸੇ ਲੱਗੇ ਨੇ?
1500।
ਇਹ ਮਹਿਕਮੇ ਦਾ ਕੰਮ ਸੀ, ਸਾਰੇ ਪ੍ਰਾਈਵੇਟ ਬੰਦਿਆਂ ਨੇ, ਸਾਰਿਆਂ ਨੇ, ਦੁਕਾਨਦਾਰਾਂ ਨੇ ਇਕੱਠੇ ਹੋ ਕੇ ਪੈਸੇ ਇਕੱਠੇ ਕਰਕੇ ਕੰਮ ਕਰਵਾਇਆ ਜੀ। ਸਾਰੇ ਦੁਕਾਨਦਾਰ ਬਹੁਤ ਤੰਗ ਸੀ ਸਾਰੇ।
ਅੱਜ ਉਹਨਾਂ ਨੂੰ ਵੀ ਦੇ ਦਿੱਤੇ ਅਸੀਂ ਨੇ, ਜਿਹੜੇ ਆਪਣੇ ਪ੍ਰਾਈਵੇਟ ਬੰਦੇ ਆਏ ਤੇ ਜਿਹੜਾ ਗੱਡੀ ਦਾ ਕਿਰਾਇਆ ਸੀ ਉਹ ਵੀ ਦਿੱਤਾ ਗਿਆ।
ਤੇ 2:30-3 ਵਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਹ ਤਾਂ ਜਦੋਂ ਲਾਈਟ ਨਹੀਂ ਆਉਂਦੀ ਸੀ ਤਾਂ ਸਾਰੇ ਬੰਦਿਆਂ ਨੇ ਆਪਦੀ ਹਿੰਮਤ ਕਰਕੇ ਪੈਸੇ ਇਕੱਠੇ ਕਰਕੇ ਤਾਂ ਟਰਾਂਸਫਾਰਮਰ ਲਿਆਇਆ।
ਜੀਵਨ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਕਿ ਅੱਜ ਲਾਈਟ ਸਵੇਰ ਦੀ ਬੰਦ ਪਈ ਸੀ?
ਹਾਂਜੀ ਵੀਰ ਜੀ।
ਹੁਣ ਤੁਸੀਂ ਜਿਹੜੀ ਮੈਨੂੰ ਸੁਣਨ ਮੁਤਾਬਕ ਮੇਰੀ ਗੱਲ ਆਈ ਹੈ ਵੀ ਤੁਸੀਂ ਆਪ ਪੈਸੇ ਪੂਸੇ ਇਕੱਠੇ ਕਰਕੇ ਲੈ ਕੇ ਆਏ ਹੋ, ਕੀ ਗੱਲ ਕਿੰਨੀ ਕੁ ਸਹੀ ਹੈ ਸਾਰੀ ਗੱਲ?
ਵੀਰੇ ਸਹੀ ਹੈਗੀ, ਪਤਾ ਕੀ ਹੈ, ਮੈਂਨੇ 2:30 ਵਜੇ ਦੇਖਿਆ ਜਦੋਂ ਟਰਾਂਸਫਾਰਮ ਦਾ, ਉਸ ਵੀ ਟਰਾਂਸਫਾਰਮ ਲਾਹਿਆ ਨਹੀਂ ਹੋਇਆ ਸੀ, ਫਿਰ ਮੈਂਨੇ ਉੱਤਾ ਚੱਕਿਆ, ਬੰਦਿਆਂ ਨੂੰ ਕਿਹਾ ਸਾਰਿਆਂ ਨੂੰ ਵੀ ਐਂ ਕਰਕੇ ਵੀ ਚਲੋ ਆਪਾਂ ਟਰਾਂਸਫਾਰਮ ਸੈਟਿੰਗ ਕਰੀਏ। ਫਿਰ ਮੈਂ ਆਪ ਜਾ ਕੇ ਟਰਾਂਸਫਾਰਮਰ ਲਹਾ ਕੇ ਪ੍ਰਾਈਵੇਟ ਬੰਦਿਆਂ ਤੋਂ, ਉਹਨਾਂ ਨੂੰ 1500 ਰੁਪਏ ਦੀ ਗੱਲ ਹੋਈ ਉਹਨਾਂ ਤੇ ਗੱਡੀ ਕਰੀ, 1300 ਰੁਪਏ 'ਚ ਗੱਡੀ ਕਰ ਗਈ ਤੇ 200 ਰੁਪਏ ਮੈਥੋਂ ਉੱਥੋਂ ਕਰੈਨ ਵਾਲੇ ਨੇ ਟਰਾਂਸਫਾਰਮਰ ਚੱਕ ਕੇ ਵਿੱਚ ਰੱਖਣ ਦਾ ਲੈਤਾ ਗਿਆ।
ਠੀਕ ਹੈ।
ਤੇ ਮੈਂ ਉਹ ਸਾਰੇ ਪੈਸੇ ਬੇੜੇ ਵਾਲਿਆਂ ਤੋਂ ਇਕੱਠੇ ਕਰਕੇ, ਸਾਰੇ ਪੈਸੇ ਇਕੱਠੇ ਕਰਕੇ, ਅਸੀਂ ਨੇ ਪੈਸੇ ਇਕੱਠੇ ਕਰਕੇ ਮੁਲਾਜ਼ਮ ਉਹਨਾਂ ਨੂੰ ਵੀ ਦੇ ਦਿੱਤੇ ਅਸੀਂ ਨੇ, ਜਿਹੜੇ ਆਪਣੇ ਪ੍ਰਾਈਵੇਟ ਬੰਦੇ ਆਏ ਤੇ ਜਿਹੜਾ ਗੱਡੀ ਦਾ ਕਿਰਾਇਆ ਸੀ ਉਹ ਵੀ ਦਿੱਤਾ ਗਿਆ।
ਠੀਕ ਹੈ ਜੀ, ਟੋਟਲ ਖਰਚਾ ਕਰੀਏ ਆਪਾਂ ਕਿੰਨਾ ਖਰਚਾ ਆ ਗਿਆ ਹੋਊਗਾ?
ਟੋਟਲ ਜੀ ਦੇਖੋ 1500 ਉਹ ਜੀ, 3000 ਰੁਪਏ ਆ ਗਏ ਟੋਟਲ।
3000 ਰੁਪਏ ਟੋਟਲ ਖਰਚਾ।
ਹਾਂਜੀ, ਹਾਂਜੀ।
ਬੇਫਜ਼ੂਲ, ਮਤਲਬ ਤੁਹਾਡਾ ਕੋਈ ਕੰਮ ਲੱਗਾ
ਨਹੀਂ ਵੀਰੇ, ਮੇਰੀ ਦੁਕਾਨਦਾਰੀ ਹੈ, ਮੈਂ ਤਾਂ ਕੰਮ ਛੱਡ ਕੇ, ਸਾਰਾ ਕੁਝ ਛੱਡ ਕੇ, ਇੱਕ ਮੁੰਡਾ ਮੇਰੇ ਨਾਲ ਹੋਰ ਤੀਆ, ਅਸੀਂ ਸਾਰਾ ਕੁਝ ਆਪ ਲੱਦ ਕੇ ਲਿਆਇਆ। ਘੱਟੋ ਘੱਟ 1.5 ਘੰਟਾ, 2 ਘੰਟੇ ਸਾਨੂੰ ਟਰਾਂਸਫਾਰਮਰ ਲੱਭਣ ਨੂੰ ਲੱਗ ਗਏ ਉੱਥੇ।
ਕੀ ਲੱਗਦਾ ਵੀ ਇਹ ਕੰਮ ਕਿਹਦੇ ਗਾ?
ਕੰਮ ਇਹ ਸਰਕਾਰ ਦਾ ਚਾਹੀਦਾ ਵੀਰੇ, ਆਪਣਾ ਤਾਂ ਹੁਣ ਬਿਜਲੀ ਬੋਰਡ ਦਾ ਚਾਹੀਦਾ, ਬਿਜਲੀ ਬੋਰਡ ਦਾ ਹੱਕ ਬਣਦਾ।
ਸਰਕਾਰ ਦਾ ਕਿ ਬਿਜਲੀ ਬੋਰਡ ਦਾ?
ਇੱਕ ਹੁਣ ਇਹ ਚੈਂਬਰ ਹੁਣ ਲਵਾ ਤਾ ਤੇ ਸਪਾਰਕ ਕਰਨ ਲੱਗ ਨੇ, ਹੁਣ ਰਾਤ ਨੂੰ ਪਤਾ ਨਹੀਂ ਇਹ ਕੱਟਣਗੇ, ਪਤਾ ਨਹੀਂ ਨਾ ਕੱਟਣਗੇ।
ਅੱਛਾ।
ਦੂਜੀ ਗੱਲ ਆ, ਤਾਰਾਂ ਨੇ ਸਾਰੀਆਂ, ਡਾਹਣੇ ਲੱਗੇ ਪਏ ਨੇ ਪਿੱਪਲ ਦੇ, ਦੇਖੋ ਇਹ ਕੱਲ੍ਹ ਨੂੰ ਫੇਰ ਡਿੱਗਣਗੇ, ਤਾਰਾਂ ਫੇਰ ਟੁੱਟਣਗੀਆਂ। ਜਿੱਥੇ ਮੋਟੀ ਕੇਬਲ ਪੈ ਜੇ ਤਾਂ ਵਧੀਆ ਹੋ ਜੇ ਨਾ, ਫਿਰ ਵਧੀਆ ਨਹੀਂ ਗੱਲ ਹੈਗੀ। ਹੁਣ ਡਾਹਣੇ ਤਾਂ ਅਸੀਂ ਵੱਢਣ ਨਹੀਂ ਲੱਗੇ ਰੋਜ਼ ਦੀ ਰੋਜ਼, ਇਹ ਤਾਂ ਤੁਸੀਂ ਵੀ ਸਿਆਣੇ ਹੋ।
ਠੀਕ ਹੈ ਜੀ। ਬਾਈ ਜੀ, ਕੀ ਕਹੋਗੇ ਵੀ ਜਿਵੇਂ ਕਿ ਤੁਸੀਂ ਆਪਦੇ ਕੋਲੋਂ ਪੈਸੇ ਇਕੱਠੇ ਕਰਕੇ ਲੈ ਕੇ ਆਏ ਹੋ, ਸਾਰਾ ਸਮਾਨ ਆਪ ਕਰੇਗਾ, ਕੀ ਕਹੋਗੇ ਇਹਦੇ ਬਾਰੇ?
ਨਹੀਂ, ਕੰਮ ਤਾਂ ਜੀ ਬਿਜਲੀ ਬੋਰਡ ਦਾ ਸੀ, ਇਹ ਤਾਂ ਹੁਣ ਫਿਰ ਸਾਨੂੰ ਮਜਬੂਰੀ ਹੈ।
ਠੀਕ ਹੈ।
ਹਾਂ, ਸਾਨੂੰ ਤਾਂ ਟੈਨਸ਼ਨ।
ਮਜਬੂਰੀ ਆਪਾਂ ਕਹਿ ਤਾਂ ਸਕਦੇ ਹਾਂ ਇਹਨਾਂ ਨੂੰ ਵੀ ਇਹ ਗੱਲ ਬਾਰੇ।
ਕਿਹਾ ਜੀ, ਕਹਿਣ ਤੋਂ ਕੋਈ ਨਹੀਂ ਮੰਨਦਾ।
ਕੋਈ ਨਹੀਂ।
ਉਹ ਤਾਂ ਕਹਿੰਦਾ ਆਪਦੀ ਲੱਦੋ, ਆਪਦੀ ਗੱਡੀ ਲਿਆਓ, ਸਭ ਕੁਛ ਆਪਦਾ ਕਰੋ।
ਹਾਂਜੀ ਬਾਬੂ ਜੀ, ਕੀ ਕਹੋਗੇ?
ਬਸ ਆਪਾਂ ਤਾਂ ਇਹੀ ਕਹਿਣੇ ਆ ਵੀ ਭਾਈ ਇਹ ਤੜਕੇ ਦੇ ਬਦੀਨ ਹੋਣ ਲੱਗ ਰਿਹਾ ਰਾਤ ਦੇ, ਬਈ ਕੋਈ ਕਿਸੇ ਦੀ ਸੁਣਦਾ ਨਹੀਂ ਹੈਗਾ।
ਠੀਕ ਹੈ।
ਹਾਂ, ਆਪਦੇ ਕੋਲੋਂ ਪੈਸੇ ਇਕੱਠੇ ਕਰਕੇ ਤਾਂ ਟਰਾਂਸਫਾਰਮ ਲਿਆਂਦਾ ਹੈਗਾ, ਉਹ ਪ੍ਰਾਈਵੇਟ ਆਦਮੀਆਂ ਤੋਂ ਲਵਾਇਆ ਹੈਗਾ। ਹਾਂ।
ਵੀ ਮਤਲਬ ਮਹਿਕਮੇ ਨੇ ਕੁਝ ਨਹੀਂ ਕਰਿਆ?
ਨਾ, ਮਹਿਕਮੇ ਨੇ ਕੁਝ ਨਹੀਂ ਕੀਤਾ ਹੈਗਾ। ਹਾਂ।
ਠੀਕ ਹੈ। ਹਾਂਜੀ ਬਾਈ ਜੀ, ਕੀ ਕਹੋਗੇ ਵੀਰੇ, ਜਿਵੇਂ ਕਿ ਟ੍ਰਾਂਸਫਾਰਮ ਵਾਸਤੇ ਪੈਸੇ ਆਪ ਇਕੱਠੇ
ਇਹ ਮਹਿਕਮੇ ਦਾ ਕੰਮ ਸੀ, ਸਾਰੇ ਪ੍ਰਾਈਵੇਟ ਬੰਦਿਆਂ ਨੇ, ਸਾਰਿਆਂ ਨੇ, ਦੁਕਾਨਦਾਰਾਂ ਨੇ ਇਕੱਠੇ ਹੋ ਕੇ ਪੈਸੇ ਇਕੱਠੇ ਕਰਕੇ ਕੰਮ ਕਰਵਾਇਆ ਜੀ। ਸਾਰੇ ਦੁਕਾਨਦਾਰ ਬਹੁਤ ਤੰਗ ਸੀ ਸਾਰੇ ਦਿਨ ਦੇ। 2:30-3 ਵਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਹ ਤਾਂ ਜਦੋਂ ਲਾਈਟ ਨਹੀਂ ਆਉਂਦੀ ਸੀ ਤਾਂ ਸਾਰੇ ਬੰਦਿਆਂ ਨੇ ਆਪਦੀ ਹਿੰਮਤ ਕਰਕੇ ਪੈਸੇ ਇਕੱਠੇ ਕਰਕੇ ਤਾਂ ਟ੍ਰਾਂਸਫਾਰਮ ਲਿਆਂਦਾ।
ਠੀਕ ਹੈ ਜੀ। ਹਾਂਜੀ ਬਾਈ ਜੀ।
ਇਹ ਵੀਰ ਜੀ ਰਾਤ ਨੂੰ 2 ਵਜੇ ਦਾ ਟ੍ਰਾਂਸਫਾਰਮਰ ਮੱਚਿਆ ਹੋਇਆ।
ਠੀਕ ਹੈ।
ਹੁਣ ਤੁਸੀਂ ਐਂ ਦੇਖ ਲਓ ਵੀ ਸ਼ਾਮ ਦੇ ਕਿੰਨੇ 7 ਵਜੇ ਪਏ ਨੇਗੇ, ਹੁਣ ਲਿਆ ਕੇ ਟ੍ਰਾਂਸਫਾਰਮਰ ਸੈਟਿੰਗ ਕਰਕੇ ਲਾਇਆਗਾ।
ਮਤਲਬ ਸਵੇਰ ਦਾ ਤੁਸੀਂ ਬਿਜਲੀ ਬੋਰਡ ਤੋਂ ਕਿਹਾ ਤਾਂ ਉਹਨਾਂ ਵੱਲੋਂ ਕੀ ਕਿਹਾ?
ਉਹਨਾਂ ਵੱਲੋਂ ਕੁਝ ਵੀ ਨਹੀਂ ਕਿਹਾ ਗਿਆ। ਉਹ ਕਹਿੰਦੇ ਵੀ ਅਸੀਂ ਆ ਗਏ ਜੀ, ਬੰਦੇ ਇਕੱਠੇ ਨਹੀਂ ਹੋਏ, ਵੀ ਤੁਸੀਂ ਇਕੱਠੇ ਹੋ ਫਿਰ ਕਿਤੇ ਜਾ ਕੇ ਕੁਝ ਗੱਲ ਬਣੂਗੀ। ਫਿਰ ਮੈਂਨੇ ਕਰ ਕਰਾ ਕੇ ਅੱਗ ਲਗਾ ਕੇ ਸਾਰੇ ਬੰਦਿਆਂ ਨੂੰ ਇਕੱਠੇ ਕਰਿਆ, ਫਿਰ ਕਿਤੇ ਜਾ ਕੇ ਸੈਟਿੰਗ।
ਕੋਈ ਬਿਜਲੀ ਬੋਰਡ ਦਾ ਅਧਿਕਾਰੀ ਹੈਗਾ ਸੀ ਹੋਰ ਕੋਈ?
ਨਹੀਂ, ਕੋਈ ਵੀ ਨਹੀਂ ਹੈਗਾ ਤੇ ਨਹੀਂ ਜੀ।
ਨਹੀਂ ਸੀਗਾ? ਠੀਕ ਹੈ। ਬਾਬੂ ਜੀ, ਗੱਡੀ ਤੁਹਾਡੀ ਲੈ ਕੇ ਗਏ ਸੀਗੇ, ਟ੍ਰਾਂਸਫਾਰਮਰ ਵਾਸਤੇ ਲੈ ਕੇ ਗਏ?
ਹਾਂਜੀ।
ਅੱਛਾ, ਕਿੰਨੇ ਪੈਸੇ ਲਏ ਤੁਸੀਂ ਇਹਨਾਂ ਤੋਂ?
1300 ਰੁਪਏ।
1300 ਰੁਪਏ ਲਿਆ।
ਹਾਂਜੀ।
ਠੀਕ ਹੈ। ਬਾਈ ਜੀ, ਕਿ ਤੁਸੀਂ ਕਹਿ ਰਹੇ ਸੀਗੇ ਵੀ ਲਾਈਟ ਦੀ ਵੀ ਕਾਫੀ ਸਮੱਸਿਆ ਆ ਰਹੀ ਹੈ, ਜਿਵੇਂ ਕਹਿੰਦੇ ਸੀ ਵੀ ਆਪਾਂ ਟ੍ਰਾਂਸਫਾਰਮ ਵੱਖਰਾ ਰੱਖਿਆ ਜਾਵੇ, ਕੀ ਕਹਿਣਾ ਚਾਹੁੰਦੇ ਸੀ ਉਹ?
ਤੇ ਅਸੀਂ ਮਹਿਕਮੇ ਨੂੰ ਇਹ ਬੇਨਤੀ ਕਰਦੇ ਹਾਂ ਜੀ, ਜਿਹੜਾ ਚੌਂਕ ਦੇ ਵਿੱਚ ਟਰਾਂਸਫਾਰਮਰ ਆ ਉਹ ਓਵਰਲੋਡ ਆ ਜੀ। ਸਾਡਾ ਇੱਧਰ ਮਾਰਕੀਟ ਦਾ ਟਰਾਂਸਫਾਰਮਰ ਅਲੱਗ ਲਾਇਆ ਜਾਵੇ ਥਾਈ ਦਰਵਾਜ਼ੇ ਕੋਲੇ।
ਦਰਵਾਜ਼ੇ ਵਾਲੇ ਪਾਸੇ ਹੋਵੇ।
ਦਰਵਾਜ਼ੇ ਵਾਲੇ ਪਾਸੇ ਲੱਗ ਜੇ, ਸਾਡਾ ਸਹੀ ਲਾਈਟ ਚੱਲਦੀ ਹੋ ਜੇ, ਸਾਨੂੰ ਕੋਈ ਪ੍ਰੋਬਲਮ ਨਾ ਆਵੇ।
ਠੀਕ ਹੈ। ਹਾਂਜੀ ਸੇਠ ਸਾਹਿਬ, ਕੀ ਕਹੋਗੇ? ਦੱਸ ਤਾਂ ਦਿਓ ਮਾੜਾ ਜਿਹਾ ਵੀ ਕੀ ਗੱਲ ਹੈ। ਹਾਂਜੀ।
ਇਧਰੋਂ ਪਿੱਪਲ ਕਰਕੇ ਤਾਰਾਂ ਨੇ ਸੰਘਣੀਆਂ ਨੇ, ਜ਼ਿਆਦੇ ਨੇ ਤਾਰਾਂ, ਦੋ ਟਰਾਂਸਫਾਰਮਰਾਂ ਦੀ ਸਪਲਾਈ ਹੈ। ਉੱਥੋਂ ਤਾਂ ਲਾਈਟ ਚੱਲਦੀ ਨਹੀਂ, ਥੋੜੇ ਦਿਨਾਂ ਬਾਅਦ ਹੋ ਹੀ ਰਹਿੰਦਾ ਕੁਛ ਨਾ ਕੁਛ।
ਕੁਛ ਨਾ ਕੁਛ ਹੋ ਹੀ ਰਹਿੰਦਾ।
ਹਾਂ, ਹੋ ਹੀ ਰਹਿੰਦਾ।
ਕੀ ਲੱਗਦਾ ਵੀ ਟ੍ਰਾਂਸਫਾਰਮਰ ਵੱਖਰਾ ਹੋਣਾ ਚਾਹੀਦਾ?
ਵੱਖਰਾ ਹੋ ਜਾਏ, ਇੱਧਰ ਹੋ ਜਾਏ, ਲੋਡ ਘੱਟ ਜੇ ਤੇ ਲੋਡ ਵੀ ਵਾਲਾ ਉੱਤੇ।
ਠੀਕ ਹੈ।
ਹਾਂਜੀ।
ਹਾਂਜੀ ਬਾਈ ਜੀ।
ਬੋਲੋ ਯਾਰ।
ਉਹ ਯਾਰ।